ਕਲਗੀਧਰ ਜੀ ਦੇ ਚਰਨਾਂ ਵਿੱਚ ਇੱਕ ਭਗਤੀ ਭਾਵਨਾ ਵਾਲੀ ਇਸਤਰੀ ਆਈ ਹੈ, ਜੋ ਹਰ ਵਕਤ ਆਪਣੇ ਘਰ ਵਿੱਚ ਗੁਰਸਿੱਖਾਂ ਦੀ, ਮਹਾਂਪੁਰਖਾਂ ਦੀ, ਸਾਧੂਆਂ ਦੀ ਸੇਵਾ ਕਰਦੀ। ਕਲਗੀਧਰ ਜੀ ਨੇ ਆਪਣੇ ਦਰਬਾਰ ਵਿੱਚ ਉਸ ਇਸਤਰੀ ਨੂੰ ਸੱਦ ਕੇ ਉਹਦੇ ਪਾਸੋਂ ਉਹਦੀ ਵਿਥਿਆ ਪੁੱਛੀ ਹੈ। ਉਹਨੇ ਆਪਣੇ ਅੰਦਰ ਦੀ ਭਾਵਨਾ ਗੁਰੂ ਚਰਨਾਂ ਵਿੱਚ ਪ੍ਰਗਟ ਕੀਤੀ ਕਿ ਮਹਾਰਾਜ, ਮੈਂ ਦਰਸ਼ਨ ਕਰਨਾ ਚਾਹੁੰਦੀ ਸੀ ਆਪ ਜੀ ਦੇ, ਪਰ ਘਰ ਵਿੱਚ gursikh ਆਉਂਦੇ ਨੇ, ਮਹਾਤਮਾ ਆਉਂਦੇ ਨੇ, ਸਾਧੂ ਆਉਂਦੇ ਨੇ, ਉਹਨਾਂ ਦੀ ਸੇਵਾ ਛੱਡਣ ਨੂੰ ਮੇਰਾ ਚਿੱਤ ਨਹੀਂ ਸੀ ਕਰਦਾ। ਮੇਰੇ ਪਰਿਵਾਰ ਦੇ ਸਾਰੇ ਜੀ ਤੁਹਾਡੇ ਦਰਸ਼ਨਾਂ ਨੂੰ ਆਉਂਦੇ ਸਨ, ਪਰ ਮੈਂ ਚੱਲ ਕੇ ਕਦੇ ਤੁਹਾਡੇ ਦਰਸ਼ਨਾਂ ਨੂੰ ਨਹੀਂ ਆਈ। ਪਰ ਇਸ ਵਾਰ ਮੇਰੇ ਪਰਿਵਾਰ ਦੇ ਜਿਤਨੇ ਜੀ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਨੇ, ਪਰ ਇੱਥੇ ਵੀ ਮੇਰੇ ਮਨ ਵਿੱਚ ਸੇਵਾ ਕਰਨ ਦਾ ਹੀ ਸੰਕਲਪ ਬਣਿਆ ਹੋਇਆ ਸੀ ਤੇ ਮੈਂ ਤੁਹਾਡੇ ਦਰਬਾਰ ਵਿੱਚੋਂ ਤੁਹਾਡੀ ਸਭਾ ਵਿੱਚ ਭੀੜ ਜ਼ਿਆਦਾ ਵੇਖ ਕੇ ਵਾਪਸ ਮੁੜ ਚੱਲੀ ਸੀ ਕਿ ਚਲੋ ਚੱਲ ਕੇ ਲੰਗਰ ਵਿੱਚ ਹੀ ਸੇਵਾ ਕਰ ਲਵਾਂ, ਪਰ ਤੁਸੀਂ ਮੇਰੇ ਮਨ ਦੀ ਭਾਵਨਾ ਜਾਣ ਕੇ ਮੈਨੂੰ ਦਰਸ਼ਨ ਦੇ ਕੇ ਕਿਰਤਾਰਥ ਕੀਤਾ ਹੈ। ਸਤਿਗੁਰੂ ਜੀ ਕਹਿੰਦੇ, ਹੇ ਬੀਬੀ, ਤੂੰ ਧੰਨ ਹੈ, ਤੇਰਾ ਸਹੁਰਾ ਪਰਿਵਾਰ ਵੀ ਧੰਨ ਹੈ ਔਰ ਤੇਰਾ ਪੇਕਾ ਪਰਿਵਾਰ ਵੀ ਧੰਨ ਹੈ ਕਿ ਤੂੰ ਸੇਵਾ ਕਰਨ ਦਾ ਇਸ ਤਰ੍ਹਾਂ ਦਾ ਭਾਵ ਸੰਕਲਪ ਆਪਣੇ ਹਿਰਦੇ 'ਚ ਧਾਰਨ ਕੀਤਾ ਹੋਇਆ। ਤੁਹਾਡੇ ਤੇ ਗੁਰੂ ਦੀਆਂ ਖੁਸ਼ੀਆਂ ਹਨ। ਇਹਦੇ ਪਤੀ ਨੂੰ ਵੀ ਆਪਣੀ ਸਭਾ ਵਿੱਚ ਸੱਦ ਕੇ ਸਤਿਗੁਰਾਂ ਨੇ ਕਿਰਪਾ ਕੀਤੀ ਔਰ ਕਪਾਟ ਖੋਲ ਦਿੱਤੇ।